ਦੇਖੋ, ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਨੇ ਜੇ ਚੰਗੇ ਕੰਮ ਕੀਤੇ ਹੁੰਦੇ ਤੇ ਅੱਜ ਪਿੰਡਾਂ 'ਚ ਦੌਰਾ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ, ਅੱਜ ਥਾਂ ਥਾਂ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਸੀ ਪੈਣੀ। ਮੁੱਖ ਮੰਤਰੀ ਸਾਹਿਬ ਚੰਡੀਗੜ੍ਹ ਬੈਠੇ ਹੁੰਦੇ ਤੇ ਲੋਕ ਆਪ ਮੁਹਾਰੇ ਵੋਟਾਂ ਪਾਉਂਦੇ। ਇਹ ਸ਼ੋਅ ਹੁੰਦਾ ਹੈ ਕਿ ਉਹ ਬੁਰੀ ਤਰ੍ਹਾਂ ਫੇਲ ਨੇ ਔਰ ਸਾਰੇ ਪੰਜਾਬ ਨੂੰ ਪਤਾ ਹੈ। ਖਾਸ ਕਰ ਜਿਹੜਾ ਤਰਨਤਾਰਨ ਹਲਕਾ ਹੈ, ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਗੈਂਗਸਟਰਵਾਦ ਬਹੁਤ ਜ਼ਿਆਦਾ, ਫਿਰੌਤੀ ਬਹੁਤ ਜ਼ਿਆਦਾ ਵਸੂਲੀ ਗਈ ਪਿਛਲੇ ਸਮੇਂ ਦੇ ਵਿੱਚ ਔਰ ਉਹ ਫਿਰੌਤੀ ਦੇ ਕਾਰਨ ਲੋਕਾਂ ਦੇ ਬਹੁਤ ਵੱਡੀ ਦਹਿਸ਼ਤ ਹੈ ਔਰ ਇਸ ਖਿੱਤੇ ਨੇ ਪਹਿਲਾਂ ਵੀ ਬੜਾ ਸੰਤਾਪ ਭੋਗਿਆ ਹੈ ਮਾੜੇ ਸਮੇਂ ਦੇ ਵਿੱਚ, ਕਾਲੇ ਦੌਰ 'ਚ, ਔਰ ਉਹੀ ਹਾਲਾਤ ਫਿਰ ਇੱਥੇ ਬਣੇ ਪਏ ਨੇ। ਸੋ ਇਸ ਕਰਕੇ ਲੋਕ ਵਿਸ਼ਵਾਸ ਕਰਦੇ ਨੇ ਕਿ ਕਾਂਗਰਸ ਪਾਰਟੀ ਜਿਹੜੀ ਸੈਕੂਲਰ ਹੈ, ਜਿਹੜੀ ਸਾਰਿਆਂ ਨਾਲ ਲੈ ਕੇ ਚੱਲਦੀ ਹੈ, ਜਿਹਨੇ ਹਮੇਸ਼ਾ ਹੀ ਸ਼ਾਂਤੀ ਸਥਾਪਿਤ ਕੀਤੀ ਹੈ, ਸੰਵਿਧਾਨ ਤੇ ਚੱਲਣ ਦੀ ਹਮੇਸ਼ਾ ਉਹਨਾਂ ਨੇ ਆਇਤ ਕੀਤੀ ਹੈ, ਸੋ ਲੋਕ ਉੱਤੇ ਵਿਸ਼ਵਾਸ ਕਰਦੇ। ਸਾਡਾ ਉਮੀਦਵਾਰ ਵੀ ਬਹੁਤ ਸਾਫ਼ ਸਾਫ਼ ਸੁਥਰਾ ਔਰ ਵਿਚਾਰਾ ਸਭ ਤੋਂ ਸ਼ਰੀਫ ਔਰ ਭਲਾ ਮਾਨਸ ਬੰਦਾ ਹੈ ਕਰਨਵੀਰ ਬੁਰਜ। ਮੈਨੂੰ ਉਮੀਦ ਹੈ ਕਿ ਲੋਕ ਉਹ 'ਚ ਵਿਸ਼ਵਾਸ ਕਰਨਗੇ, ਸਾਡੀ ਪਾਰਟੀ ਦੀਆਂ ਨੀਤੀਆਂ ਤੇ ਵਿਸ਼ਵਾਸ ਕਰਨਗੇ ਔਰ ਵੱਡੀ ਲੀਡ ਦੇ ਨਾਲ ਉਹਨੂੰ ਇੱਥੋਂ ਤਰਨਤਾਰਨ ਸਾਹਿਬ ਤੋਂ ਜਿਤਾਉਣਗੇ।
ਨਵਜੋਤ ਸਿੰਘ ਸਿੱਧੂ ਫੇਰ ਰਾਜਨੀਤੀ ਸਕਰੀय ਹੋਇਆ, ਕਿਵੇਂ ਦੇਖਦੇ ਹੋ?
ਦੇਖੋ, ਇਹ ਉਹਨਾਂ ਦਾ ਕਦੋਂ ਹੋਣਾ ਕਦੋਂ ਨਹੀਂ ਹੋਣਾ, ਨਵਜੋਤ ਸਿੱਧੂ ਸਾਹਿਬ ਦੱਸ ਸਕਦੇ ਨੇ। ਔਰ ਸਕਰੀਏ ਨੇ ਉਹਨਾਂ ਤੇ ਕਿਹਾ ਕਿ ਮੈਂ ਸਿੱਧੇ ਤੌਰ ਤੇ ਰਾਹੁਲ ਗਾਂਧੀ ਜੀ ਔਰ ਪ੍ਰਿਯੰਕਾ ਗਾਂਧੀ ਜੀ ਔਰ ਕਾਂਗਰਸ ਪਾਰਟੀ ਦੇ ਨਾਲ ਖੜਾ। ਉਹਨਾਂ ਨੇ ਬੜੇ ਵੱਡੇ ਮਤਲਬ ਅਲਫਾਜ਼ ਕਹੇ ਨੇ ਕਿ ਮੈਂ ਜ਼ਬਾਨ ਦਾ ਪੱਕਾ ਹੈ, ਮੈਂ ਇੱਥੋਂ ਕਿਤੇ ਬਾਹਰ ਨਹੀਂ ਜਾਣਾ। ਠੀਕ ਹੈ, ਕਿਉਂਕਿ ਉਹ ਕੰਮ ਕਰ ਰਹੇ ਨੇ, ਕਿਉਂਕਿ ਦੇਖੋ ਰਾਜਨੀਤੀ ਦੇ ਵਿੱਚ ਪੈਸੇ ਦਾ ਹੋਣਾ ਬਹੁਤ ਜ਼ਰੂਰੀ। ਪਿਛਲਾ ਲੰਬਾ ਸਮਾਂ ਉਹਨਾਂ ਨੇ ਆਪ ਕਿਹਾ ਕਿ ਮੈਨੂੰ ਲੋੜ ਸੀ ਤੇ ਮੈਂ ਇਸ ਕਰਕੇ ਇਹ ਕੰਮ ਨੂੰ ਜੁਆਇਨ ਕੀਤਾ ਤੇ ਰਾਜਨੀਤੀ ਤੋਂ ਦੂਰ ਹੋਇਆ। ਪਰ ਜਿੱਥੇ ਕਾਂਗਰਸ ਪਾਰਟੀ ਨੂੰ ਲੋੜ ਪਊਗੀ, ਰਾਹੁਲ ਗਾਂਧੀ ਜੀ ਨੂੰ, ਹਾਈ ਕਮਾਂਡ ਨੂੰ ਲੋੜ ਪਊਗੀ, ਨਵਜੋਤ ਸਿੱਧੂ ਹਮੇਸ਼ਾ ਪਾਰਟੀ ਦੇ ਨਾਲ ਖੜੇ ਨੇ।
ਭਗਵੰਤ ਮਾਨ ਦੀ ਵੀਡੀਓ ਵਾਇਰਲ ਹੋਈ ਹੈ, ਉਹ YouTube ਤੋਂ, ਸੋਸ਼ਲ ਮੀਡੀਆ ਤੋਂ ਹਟਾਈ ਗਈ ਹੈ, ਪਰ ਹਰਿਮੰਦਰ ਸਾਹਿਬ ਦੀ ਵੀਡੀਓ ਉਸੇ ਤਰ੍ਹਾਂ ਕੰਟੀਨਿਊ।
ਦੇਖੋ, ਬਿਲੋ ਦਾ ਬੈਲਟ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜਿਹੜੇ ਵੀ ਕਰ ਰਹੇ, ਬਹੁਤ ਮਾੜੀ ਗੱਲ ਹੈ। ਇਹੋ ਜਿਹੀਆਂ ਚੀਜ਼ਾਂ ਦੀ ਤਹਿਕੀਕਾਤ ਬੜੀ ਜ਼ਰੂਰੀ ਹੋਣੀ ਚਾਹੀਦੀ ਔਰ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਇਹ ਗੱਲ ਮੈਂ ਪਹਿਲਾਂ ਵੀ ਰੱਖੀ ਹੈ ਕਿ ਇਹ ਜਿੱਦਣ ਹਰਿਮੰਦਰ ਸਾਹਿਬ ਦੇ ਜਾਂ ਹੋਰ ਵੀ ਕਈ ਧਾਰਮਿਕ ਸਥਾਨਾਂ ਤੇ ਇਹੋ ਜਿਹੀ ਬੇਅਦਬੀ ਦੇ ਕੰਮ ਏਆਈ ਨਾਲ ਕੀਤੇ ਗਏ, ਇੰਨੀ ਮੁਸਤੈਦੀ ਨਾਲ ਸਰਕਾਰ ਨਹੀਂ ਦਿਸੀ। ਸਰਕਾਰ ਨੂੰ ਉੱਥੇ ਵੀ ਇੰਨੀ ਹੀ ਮੁਸਤੈਦੀ ਦਿਖਾਉਣੀ ਚਾਹੀਦੀ ਸੀ ਜਿੰਨੀ ਇੱਥੇ ਵਿਖਾਈ ਹੈ। ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ, ਇਹੀ ਗੱਲ ਹੈ, ਇਹੀ ਫਰਕ ਹੈ। ਜਿੱਦਾਂ ਜੇ ਉਦੋਂ ਵੀ ਤੁਸੀਂ ਇੰਨੀ ਮੁਸਤੈਦੀ ਦੇ ਨਾਲ ਇਹ ਕੰਮ ਕਰਦੇ ਹੋ ਤੇ ਸ਼ਾਇਦ ਅੱਜ ਸਾਰਾ ਪੰਜਾਬ ਹੀ ਇਸ ਗੱਲ ਨਾਲ ਖੜਾ ਹੁੰਦਾ ਵੀ ਬਿਲਕੁਲ ਠੀਕ ਹੈ, ਕਿਉਂਕਿ ਸਭ ਤੋਂ ਵੱਡਾ ਤੇ ਸਾਡੇ ਹਰਿਮੰਦਰ ਸਾਹਿਬ ਹੈ। ਉੱਥੇ ਇੰਨੀ ਇਹਨਾਂ ਨੇ ਏਆਈ ਦੇ ਨਾਲ ਇਹ ਚੀਜ਼ਾਂ ਕੀਤੀਆਂ, ਉਹਦੇ ਤੇ ਸਰਕਾਰ ਵੱਲੋਂ ਸਿਰਫ ਇੱਕ ਐਫਆਈਆਰ ਕਰ ਲਈ ਜੀ, ਲੱਭ ਰਹੇ ਆ। ਪਰ ਅੱਜ ਮੁੱਖ ਮੰਤਰੀ ਸਾਹਿਬ ਤੇ ਇਹੋ ਜਿਹੀ ਏਆਈ ਦੇ ਨਾਲ ਛੇੜਛਾੜ ਕਰਕੇ ਜੋ ਬਣਾਇਆ ਗਿਆ, ਉਹਦੇ ਦੇਖੋ ਸਰਕਾਰ ਕਿੰਨੀ ਮੁਸਤੈਦ ਹੈ ਕਿ ਅੱਜ ਯੈਲੋ ਨੋਟਿਸ ਵੀ ਨਿਕਲ ਗਏ, ਸਭ ਕੁਝ ਨਿਕਲ ਗਿਆ, ਮਤਲਬ ਉਹਨਾਂ ਨੂੰ ਵੀ ਨੋਟਿਸ ਕਰ ਦਿੱਤਾ ਗਿਆ, ਗੂਗਲ ਨੂੰ ਵੀ, ਫੇਸਬੁੱਕ ਨੂੰ ਵੀ। ਤੇ ਜਿੱਦਣ ਹਰਿਮੰਦਰ ਸਾਹਿਬ ਦੀ ਇਹ ਗੱਲ ਆਈ ਹੈ, ਉਦੋਂ ਆਪਾਂ ਕੁਝ ਵੀ ਨਹੀਂ ਕੀਤਾ। ਇਹੀ ਫਰਕ ਹੈ। ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਸੇ ਕਰਕੇ ਤੁਹਾਨੂੰ ਅੱਜ ਗਲੀ ਗਲੀ ਸੜਕਾਂ ਤੇ ਉਤਰਨਾ ਪਿਆ ਵੋਟਾਂ ਮੰਗਣ ਵਾਸਤੇ। ਜੇ ਤੁਸੀਂ ਸਹੀ ਦਿਸ਼ਾ ਦੇ ਵਿੱਚ ਇਹ ਕੰਮ ਕਰੋ ਤੇ ਮੇਰਾ ਖਿਆਲ ਲੋੜ ਨਹੀਂ ਪੈਣੀ ਇਹਨਾਂ ਚੀਜ਼ਾਂ ਦੀ, ਤੁਹਾਨੂੰ ਵੋਟਾਂ ਮੰਗਣ ਦੀ ਲੋੜ ਨਾ ਪਵੇ।
ਤਰਨ ਤਾਰਨ ਦੀ ਚੋਣ ਜਿਹੜੀ ਜਿੱਤ ਹੈ, ਜਿਮਨੀ ਚੋਣ ਦੀ ਜਿੱਤ, 2027 ਦੇ ਰਸਤਾ ਸਾਫ਼ ਹੋ ਜਾਏਗਾ?
100%, 100%। ਦੇਖੋ, ਕਾਂਗਰਸ ਸੰਘਰਸ਼ ਕਰਦੀ ਹੈ ਔਰ ਜਿੱਤ ਤੇ ਹਰ ਵਾਰੀ ਅਸੀਂ ਜਿੱਤਣ ਲਈ ਲੜਦੇ ਹਾਂ ਔਰ ਬਾਕੀ ਲੋਕਾਂ ਨੇ ਤੈਅ ਕਰਨਾ ਹੈ। ਔਰ ਇਹ 'ਚ ਜਿਹੜੀ ਸੀਟ ਹੈ, ਇਹ ਸਾਡੀ ਪਾਰਟੀ 100% ਜਿੱਤੇਗੀ ਔਰ ਇਹ 2027 ਚ ਸਰਕਾਰ ਬਣਨੀ ਤੈਅ ਆ। ਇਹ ਤੁਸੀਂ ਲੋਕਾਂ ਤੋਂ ਪਤਾ ਕਰ ਸਕਦੇ, ਕਾਂਗਰਸ ਪਾਰਟੀ ਸਰਕਾਰ ਬਣਾਏਗੀ।